ਜਲੰਧਰ ਉਪ ਚੋਣ ਦੇ ਨਤੀਜਿਆਂ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਵਾਰ ਫਿਰ ਤੋਂ ਉਥਲ-ਪਥਲ ਹੋਣੀ ਸ਼ੁਰੂ ਹੋ ਗਈ ਹੈ। ਅਕਾਲੀ ਦਲ ਦੇ ਉਮੀਦਵਾਰ ਬੀਬੀ ਸੁਰਜੀਤ ਕੌਰ ਜੋ ਬਾਗੀ ਧੜੇ ਦੇ ਨਾਲ ਚੱਲ ਰਹੇ ਸੀ, ਸੁਖਬੀਰ ਬਾਦਲ ਨੇ ਆਪਣਾ ਹੱਥ ਪਿੱਛੇ ਖਿੱਚ ਲਿਆ ਸੀ ਅਤੇ ਸਮਰਥਨ ਬਸਪਾ ਨੂੰ ਦੇ ਦਿੱਤਾ ਸੀ। ਤਾਂ ਸੁਖਬੀਰ ਸਿੰਘ ਬਾਦਲ ਦੇ ਸਮਰਥਨ ਵਾਲੀ ਬਸਪਾ ਅਕਾਲੀ ਦਲ ਦੇ ਉਮੀਦਵਾਰ ਜੋ ਬਾਗੀਆਂ ਦੇ ਨਾਲ ਜਾ ਕੇ ਚੋਣ ਲੜ ਰਹੇ ਸਨ, ਉਹਨਾਂ ਨਾਲੋਂ ਪਿੱਛੇ ਰਹਿ ਗਈ ਹੈ, ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਆਪਣਿਆਂ ਦੇ ਹੀ ਫਿਰ ਤੋਂ ਨਿਸ਼ਾਨੇ ਉੱਤੇ ਆ ਗਏ ਨੇ। ਪ੍ਰੇਮ ਸਿੰਘ ਚੰਦੂਮਾਜਰਾ ਨੇ ਇੱਕ ਵਾਰ ਫਿਰ ਤੋਂ ਸੁਖਬੀਰ ਸਿੰਘ ਬਾਦਲ ਨੂੰ ਵਾਸਤਾ ਪਾਇਆ ਹੈ ਕਿ ਹੁਣ ਤਾਂ ਪ੍ਰਧਾਨਗੀ ਛੱਡ ਦਿਓ, ਤੁਹਾਡੇ ਉਮੀਦਵਾਰ ਜੋ ਬਸਪਾ ਦੇ ਨਾਲ ਤੁਸੀਂ ਗੱਠਜੋੜ ਕੀਤਾ ਸੀ ਉਹ ਇੰਨੀਆਂ ਵੋਟਾਂ ਵੀ ਨਹੀਂ ਲਿਜਾ ਸਕੇ ਕਿ ਬਾਗੀ ਜੋ ਧੜੇ ਦੇ ਨਾਲ ਚੱਲ ਰਹੇ ਅਕਾਲੀ ਦਲ ਦੇ ਉਮੀਦਵਾਰ ਬੀਬੀ ਸੁਰਜੀਤ ਕੌਰ ਸਨ, ਉਹਨਾਂ ਤੋਂ ਵੀ ਪਿੱਛੇ ਰਹਿ ਗਏ। ਬੀਬੀ ਸੁਰਜੀਤ ਕੌਰ ਜੋ ਅਕਾਲੀ ਦਲ ਦੇ ਉਮੀਦਵਾਰ ਸੀ, ਪਰ ਸੁਖਬੀਰ ਬਾਦਲ ਦਾ ਸਮਰਥਨ ਉਹਨਾਂ ਨੂੰ ਨਹੀਂ ਸੀ। ਉਹਨਾਂ ਨੂੰ ਇਸ ਵੇਲੇ ਜੋ ਵੋਟ ਪਈ ਜਲੰਧਰ ਵੈਸਟ ਇਲਾਕੇ ਚੋਂ 1242 ਵੋਟਾਂ ਪਈਆਂ, ਜਿਸ ਨੂੰ ਸਮਰਥਨ ਸੁਖਬੀਰ ਸਿੰਘ ਬਾਦਲ ਨੇ ਦਿੱਤਾ। ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ ਬਿੰਦਰ ਕੁਮਾਰ ਲਾਖਾ, ਉਹਨਾਂ ਨੂੰ ਇੱਥੇ 734 ਵੋਟਾਂ ਪਈਆਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਸਮਰਥਨ ਵਾਲੀ ਬਸਪਾ ਉਸ ਉਮੀਦਵਾਰ ਤੋਂ ਵੀ ਪਿੱਛੇ ਰਹਿ ਗਈ ਜਿਸ ਨੂੰ ਅਕਾਲੀ ਦਲ ਦੇ ਚੋਣ ਨਿਸ਼ਾਨ ਤੇ ਟਿਕਟ ਮਿਲੀ ਸੀ, ਲੜੀ ਚੋਣ, ਪਰ ਉਹਨਾਂ ਦੀ ਵੋਟ ਹੈ ਜਿਹੜੀ ਬਸਪਾ ਨਾਲੋਂ ਵੱਧ ਨਿਕਲੀ। ਦੋ ਪਾਰਟੀਆਂ ਰਲ ਕੇ ਵੀ ਬਾਗੀਆਂ ਦੇ ਉਮੀਦਵਾਰ ਨੂੰ ਪਿੱਛੇ ਨਹੀਂ ਛੱਡ ਸਕੀਆਂ। ਤਾਂ ਸੁਖਬੀਰ ਸਿੰਘ ਬਾਦਲ ਨੂੰ ਇੱਕ ਵਾਰ ਫਿਰ ਤੋਂ ਪ੍ਰੇਮ ਸਿੰਘ ਚੰਦੂਮਾਜਰਾ ਨੇ ਵਾਸਤਾ ਪਾਇਆ ਕਿ ਅਸੀਂ ਅਕਾਲੀ ਕਹਾਉਣ ਜੋਗੇ ਵੀ ਨਹੀਂ ਰਹੇ, ਇਸ ਤਰੀਕੇ ਦੇ ਨਾਲ ਸਾਡਾ ਜੋ ਹਾਲ ਹੈ ਪੰਜਾਬ ਦੇ ਵਿੱਚ ਲੋਕਾਂ ਨੇ ਕਰ ਦਿੱਤਾ ਹੈ। ਹੁਣ ਤਾਂ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ ਜੇ ਅਕਾਲੀ ਦਲ ਨੂੰ ਬਚਾਉਣਾ ਹੈ, ਕਿਉਂਕਿ ਅਕਾਲੀ ਦਲ ਲਗਾਤਾਰ ਪਿਛਲੀਆਂ 6 ਚੋਣਾਂ ਦੇ ਵਿੱਚ ਹਾਰਦਾ ਆ ਰਿਹਾ ਹੈ ਤੇ ਇਸ ਦਾ ਠੀਕਰਾ ਹੁਣ ਸੁਖਬੀਰ ਸਿੰਘ ਬਾਦਲ ਦੇ ਉੱਤੇ ਜਿਹੜੇ ਬਾਗੀ ਨੇ ਉਹਨਾਂ ਦੇ ਵੱਲੋਂ ਭੰਨਿਆ ਜਾ ਰਿਹਾ ਹੈ। ਹੁਣ ਪ੍ਰੇਮ ਸਿੰਘ ਚੰਦੂਮਾਜਰਾ ਨੇ ਫਿਰ ਤੋਂ ਇਸ ਹਾਰ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਅਪੀਲ ਕੀਤੀ ਹੈ ਕਿ ਅਜੇ ਵੀ ਅਕਾਲੀ ਦਲ ਨੂੰ ਜੇਕਰ ਸੁਰਜੀਤ ਕਰਨਾ ਹੈ ਤਾਂ ਅਸਤੀਫਾ ਦੇ ਦਿਓ, ਕਿਉਂਕਿ ਅਕਾਲੀ ਦਲ ਦੀ ਹਾਲਤ ਇੰਨੀ ਮਾੜੀ ਹੋ ਚੁੱਕੀ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਸਮਰਥਨ ਵਾਲੀ ਬਸਪਾ ਵੀ ਉਸ ਉਮੀਦਵਾਰ ਨੂੰ ਪਿੱਛੇ ਨਹੀਂ ਛੱਡ ਸਕੀ ਜਿਸ ਦਾ ਸਮਰਥਨ ਨਹੀਂ ਕੀਤਾ ਸੀ ਸੁਖਬੀਰ ਸਿੰਘ ਬਾਦਲ ਨੇ। ਆਪਣੇ ਹੀ ਉਮੀਦਵਾਰ ਨੂੰ ਛੱਡ ਕੇ ਬਸਪਾ ਦੇ ਨਾਲ ਸੁਖਬੀਰ ਬਾਦਲ ਚਲੇ ਗਏ ਸੀ ਅਤੇ ਹੁਣ ਬਾਗੀ ਇੱਕ ਵਾਰ ਫਿਰ ਤੋਂ ਸੁਖਬੀਰ ਸਿੰਘ ਬਾਦਲ ਨੂੰ ਘੇਰਦੇ ਨਜ਼ਰ ਆ ਰਹੇ ਨੇ, ਕਿਉਂਕਿ ਬਾਗੀਆਂ ਦਾ ਜੋ ਉਮੀਦਵਾਰ ਸੀ ਉਹ ਸੁਖਬੀਰ ਬਾਦਲ ਦੇ ਬਸਪਾ ਸਮਰਥਨ ਦੇਣ ਤੋਂ ਬਾਅਦ ਵੀ ਜ਼ਿਆਦਾ ਵੋਟਾਂ ਲੈ ਗਿਆ। ਤਾਂ ਸੁਖਬੀਰ ਸਿੰਘ ਬਾਦਲ ਨੂੰ ਅਕਾਲੀ ਦਲ ਦੇ ਇਹ ਬਾਗੀ ਲੀਡਰ ਜਿਹੜੇ ਹੈ ਉਹ ਫਿਰ ਤੋਂ ਅਪੀਲ ਕਰ ਰਹੇ ਨੇ ਕਿ ਪ੍ਰਧਾਨਗੀ ਛੱਡ ਦਿਓ, ਅਜੇ ਵੀ ਮੌਕਾ ਹੈ ਅਕਾਲੀ ਦਲ ਨੂੰ ਸੁਰਜੀਤ ਕਰਨ ਦਾ। ਪਰ ਸੁਖਬੀਰ ਸਿੰਘ ਬਾਦਲ ਕੀ ਇਹਨਾਂ ਬਾਗੀਆਂ ਦੀ ਗੱਲ ਮੰਨਣਗੇ? ਕਿਉਂਕਿ ਪਹਿਲਾਂ ਹੀ ਬਾਗੀਆਂ ਨੂੰ ਉਹਨਾਂ ਦੇ ਵੱਲੋਂ ਇੱਕ ਤਰੀਕੇ ਦੇ ਨਾਲ ਪਾਰਟੀ ਵਿੱਚੋਂ ਬਾਹਰ ਹੋਣ ਦੀ ਗੱਲ ਕਹਿ ਦਿੱਤੀ ਹੈ ਕਿ ਜਿਹੜੇ ਪ੍ਰਧਾਨ ਦੇ ਖਿਲਾਫ ਬੋਲਦੇ ਨੇ ਉਹ ਪਾਰਟੀ ਦੇ ਸਕੇ ਨਹੀਂ ਹੋ ਸਕਦੇ। ਤੁਹਾਨੂੰ ਕੀ ਲੱਗਦਾ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਇਸ ਚੋਣ ਤੋਂ ਜੋ ਨਤੀਜੇ ਆਏ ਨੇ, ਹਾਰ ਇੰਨੀ ਵੱਡੀ ਹੋਈ ਹੈ, ਉਸ ਤੋਂ ਬਾਅਦ ਅਸਤੀਫਾ ਦੇ ਦੇਣਾ ਚਾਹੀਦਾ ਹੈ ਜਾਂ ਫਿਰ ਬਾਗੀਆਂ ਨੂੰ ਇੱਕ ਪਾਸੇ ਕਰਕੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਦੇ ਵਿੱਚ ਅਕਾਲੀ ਦਲ ਨੂੰ ਸੁਰਜੀਤ ਕਰ ਲੈਣਾ ਚਾਹੀਦਾ ਹੈ। ਕੀ ਤੁਹਾਨੂੰ ਲੱਗਦਾ ਹੈ ਕਿ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ 'ਚ ਮੁੜ ਸੁਰਜੀਤ ਹੋ ਸਕਦਾ ਹੈ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਬਾਕੀ ਅਪਡੇਟਸ ਦੇ ਲਈ ਜੁੜੇ ਰਹੋ punjabinews ਕਾਰਨਰ ਅਤੇ ਕਾਰਨਰ ਟਾਕਸ ਦੇ ਨਾਲ।